ਤਾਂ ਭਾਰਤ ਪਾਕਿਸਤਾਨ ਟੈਨਸ਼ਨ ਦੇ ਵਿਚਾਲੇ ਇੱਕ ਵੱਡੀ ਹੋਰ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਜਿੰਨੇ ਵੀ ਡੈਮ ਨੇ, ਸਾਰੇ ਡੈਮਾਂ ਦੇ ਉੱਪਰ Security ਵਧਾ ਦਿੱਤੀ ਗਈ ਹੈ। ਜੀ ਹਾਂ, ਦੱਸ ਦੇ ਕਿ ਜਿੰਨੇ ਵੀ ਡੈਮ ਨੇ ਸਾਰਿਆਂ ਦੇ ਉੱਪਰ ਸੁਰੱਖਿਆ ਏਜੰਸੀਆਂ ਨੇ ਕਿਹਾ ਕਿ ਜਿੰਨਾ ਜਲਦੀ ਹੋ ਸਕਦਾ ਹੈ ਸਭ ਤੇ ਜਾ ਕੇ Security ਵਧਾਈ ਜਾਵੇ ਔਰ ਵਾਰਨਿੰਗ ਵੀ ਦਿੱਤੀ ਹੈ ਤੇ ALERT ਰਹਿਣ ਦੇ ਲਈ ਕਿਹਾ ਗਿਆ, ਕਿਉਂਕਿ ਜਿਸ ਹਿਸਾਬ ਦੇ ਨਾਲ ਇੰਡਸ ਜਿਹੜਾ ਸਮਝੌਤਾ ਸੀ ਉਸ ਨੂੰ ਰੱਦ ਕਰਨ ਦੀ ਗੱਲ ਕਹੀ ਗਈ ਔਰ ਉਸ ਤੋਂ ਬਾਅਦ ਵੱਖੋ ਵੱਖਰੇ ਬਿਆਨ ਦੋਨੇ ਦੇਸ਼ਾਂ ਦੇ ਨੁਮਾਇੰਦਿਆਂ ਦੇ ਵੱਲੋਂ ਆਉਣੇ ਸ਼ੁਰੂ ਹੋਏ। ਹਾਲਾਂਕਿ ਪਾਕਿਸਤਾਨ ਵਾਲੇ ਪਾਸਿਓਂ ਬਹੁਤ ਜ਼ਿਆਦਾ ਵਿਵਾਦਿਤ ਔਰ ਤੱਤੇ ਬਿਆਨ ਸਾਹਮਣੇ ਆ ਰਹੇ ਨੇ ਔਰ ਉੱਥੇ ਜਿਹੜਾ ਹੁਣ ਸਿੰਧੂ ਦਰਿਆ ਨੂੰ ਲੈ ਕੇ ਜਿਹੜਾ ਬਿਲਾਵਲ ਭੁੱਟੋ ਨੇ ਤਾਂ ਇੱਥੋਂ ਤੱਕ ਕਹਿਤਾ ਕਿ ਜਾਂ ਤਾਂ ਸਾਡਾ ਪਾਣੀ ਵਹੂਗਾ ਜਾਂ ਫਿਰ ਉਹਨਾਂ ਦਾ ਖੂਨ ਵਹੇਗਾ। ਤਾਂ ਇਹ ਗੱਲਾਂ ਨੂੰ ਲੈ ਕੇ ਜਾਂ ਇਹਨਾਂ ਬਿਆਨਾਂ ਤੋਂ ਬਾਅਦ ਭਾਰਤ ਦੇ ਵੱਲੋਂ Security ਜਿਹੜੀ ਹੈ ਵਧਾਈ ਗਈ ਹੈ, ਕਿਉਂਕਿ ਕਿਸੇ ਵੀ ਵੱਡੀ ਘਟਨਾ ਤੋਂ ਪਹਿਲਾਂ Security ਲੈਪਸ ਨਹੀਂ ਚਾਹੁੰਦਾ ਭਾਰਤ। ਔਰ ਖਾਸ ਤੌਰ ਤੇ ਪੰਜਾਬ ਦੀ ਜੇ ਗੱਲ ਕਰੀਏ ਤਾਂ ਸਾਰੇ ਦਰਿਆਵਾਂ ਦਾ ਅਸਰ ਜਿਹੜਾ ਪੈਂਦਾ ਹੈ ਪੰਜਾਬ ਤੇ ਪੈਂਦਾ ਕਿਆ, ਤਾਂ ਹੀ ਤਾਂ ਜਿਹੜਾ ਪੰਜਾਬ ਸ਼ਬਦ ਬਣਿਆ ਹੀ ਦਰਿਆਵਾਂ ਤੋਂ ਹੈ, ਪੰਜ ਆਬ। ਤਾਂ ਦੱਸ ਦਈਏ ਕਿ ਜਿੰਨੇ ਡੈਮ ਨੇ, ਭਾਖੜਾ ਡੈਮ ਹੋਇਆ, ਰਣਜੀਤ ਸਾਗਰ ਡੈਮ ਹੋਇਆ ਜਾਂ ਫਿਰ ਹਿਮਾਚਲ ਦੇ ਵਿੱਚ ਪੌਂਗ ਡੈਮ ਜਿਹੜਾ ਕੁੱਲੂ ਦੇ ਕੋਲ, ਇਹਨਾਂ ਡੈਮਾਂ ਤੇ ਚੌਕਸੀ ਵਧਾ ਦਿੱਤੀ ਗਈ ਆ ਔਰ ALERT ਰਹਿਣ ਦੇ ਲਈ ਕਿਹਾ ਗਿਆ ਸਾਰਿਆਂ ਨੂੰ। ਜਿਹੜਾ ਤੁਹਾਨੂੰ ਦੱਸ ਦਈਏ ਕਿ ਨੋਟੀਫਿਕੇਸ਼ਨ ਭੇਜੇ ਜਾ ਰਹੇ ਨੇ, ਸੁਰੱਖਿਆ ਏਜੰਸੀਆਂ ਦੇ ਵੱਲੋਂ ਥਾਂ ਥਾਂ ਤੇ ਫੋਰਸਾਂ ਲਗਾ ਦਿੱਤੀਆਂ ਗਈਆਂ ਨੇ, ਕਿਉਂਕਿ ਕਿਤੇ ਨਾ ਕਿਤੇ ਜੇ ਕੱਲ੍ਹ ਨੂੰ ਕੋਈ ਡੈਮ ਤੇ ਕੁਝ ਹੋ ਗਿਆ ਤਾਂ ਤੁਸੀਂ ਆਪ ਹਿਸਾਬ ਲਾਓ ਕਿ ਬੁਰਾ ਹਾਲ ਹੋ ਜਾਣਾ ਹੈਗਾ। ਤਾਂ ਇਹ ਗੱਲਾਂ ਨੂੰ ਪਹਿਲਾਂ ਹੀ ਧਿਆਨ ਦੇ ਵਿੱਚ ਰੱਖਿਆ ਜਾ ਰਿਹਾ ਹੈਗਾ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਕੱਲ੍ਹ ਨੂੰ ਨਾ ਵਾਪਰ ਜਾਏ। ਉਸ ਤੋਂ ਪਹਿਲਾਂ ਹੀ ਜਿਹੜਾ ਤੁਹਾਨੂੰ ਦੱਸ ਦਈਏ ਕਿ ਉਸ ਤੋਂ ਪਹਿਲਾਂ ਹੀ ਜਿਹੜਾ ਹੈਗਾ ਇੰਤਜ਼ਾਮ ਪੂਰੇ ਕਰ ਲਏ ਗਏ ਨੇ ਔਰ ਨਾਲ ਹੀ ਜਿਹੜਾ ALERT ਜਾਰੀ ਕੀਤਾ ਗਿਆ ਹੈਗਾ ਕਿ ਜਿੰਨੇ ਜਿੰਨੇ ਇਲਾਕੇ ਨੇ, ਖਾਸ ਤੌਰ ਤੇ ਤੁਸੀਂ ਪੰਜਾਬ ਦੀ ਗੱਲ ਕਰ ਲਓ ਤਾਂ ਪੰਜਾਬ ਦੇ ਜਿਹੜੇ ਜਿੱਥੇ ਭਾਖੜਾ ਡੈਮ ਹੋਇਆ, ਰਣਜੀਤ ਸਾਗਰ ਡੈਮ ਹੋਇਆ, ਦੂਜੇ ਪਾਸੇ ਹਿਮਾਚਲ ਨਾਲ ਲੱਗਦਾ ਬਿਲਕੁਲ ਗੁਆਂਢੀ ਸੂਬਾ ਹੈਗਾ, ਉੱਥੇ ਪੌਂਗ ਡੈਮ ਹੈਗਾ, ਹੁਸ਼ਿਆਰਪੁਰ ਦੇ ਕੋਲ ਵੀ ਇੱਕ, ਹੁਸ਼ਿਆਰਪੁਰ ਦੇ ਵਿੱਚ ਵੀ ਇੱਕ ਡੈਮ ਹੈਗਾ। ਤੇ ਇਹਨਾਂ ਡੈਮਾਂ ਦਾ ਜਿਹੜਾ ਅਸਰ ਹੈ ਬਹੁਤ ਜ਼ਿਆਦਾ ਪੈਂਦਾ। ਜਦੋਂ ਹੜ੍ਹ ਆਏ ਸੀ ਉਦੋਂ ਸਾਰਿਆਂ ਨੇ ਦੇਖਿਆ, ਜਦੋਂ ਦੋ ਸਾਲ ਪਹਿਲਾਂ ਪੰਜਾਬ ਦੇ ਵਿੱਚ ਹੜ੍ਹ ਆਏ ਸੀ ਤਾਂ ਤੁਸੀਂ ਦੇਖਿਆ ਕਿ ਕਿਸ ਪ੍ਰਕਾਰ ਉਸ ਸਮੇਂ ਫਲੱਡ ਗੇਟ ਜਦੋਂ ਖੋਲ੍ਹੇ ਜਾਂਦੇ ਸੀ ਤਾਂ ਫੇਰ ਕਿਤੇ ਜਾ ਕੇ ਰਾਹਤ ਆਉਂਦੀ ਸੀ ਔਰ ਜਿਵੇਂ ਡੈਮਾਂ ਦੇ ਵਿੱਚ ਪਾਣੀ ਦਾ ਪੱਧਰ ਵੱਧਦਾ ਸੀ ਤਾਂ ਚਿੰਤਾ ਪੈ ਜਾਂਦੀ ਸੀ ਕਿ ਹੁਣ ਜਿਹੜਾ ਕੁਝ ਹੋਰ ਘਟਨਾ ਨਾ ਵਾਪਰ ਜਾਏ। ਤਾਂ ਦੱਸ ਦਈਏ ਕਿ ਸਾਰੇ ਡੈਮਾਂ ਦੇ ਵਿੱਚ ਪਾਣੀ ਵੀ ਹੈਗਾ ਔਰ ਇਸੇ ਗੱਲਾਂ ਨੂੰ ਲੈ ਕੇ ਜਿਹੜਾ ਹੈਗਾ ਧਿਆਨ ਰੱਖਿਆ ਜਾ ਰਿਹਾ। ਖਾਸ ਤੌਰ ਤੇ ਇਸ ਦੇ ਵਿੱਚ ਦੇਖਣ ਵਾਲੀ ਗੱਲ ਇਹ ਹੈ ਕਿ ਇਤਿਹਾਸ ਦੇ ਵਿੱਚ ਬਹੁਤ ਸਾਰੀਆਂ ਘਟਨਾਵਾਂ, ਐਗਜ਼ਾਮਪਲਸ ਇਹੋ ਜਿਹੀਆਂ ਪਈਆਂ, ਜਦੋਂ ਕਿਸੇ ਦੇਸ਼ ਨੂੰ ਨਿਸ਼ਾਨਾ ਬਣਾਉਣਾ ਤਾਂ ਕਿਵੇਂ ਲੋਕ, ਕਿਵੇਂ ਦੂਜੇ ਦੇਸ਼ ਜਿਹੜੇ ਆ ਨਿਸ਼ਾਨਾ ਚੂਜ਼ ਕਰਦੇ ਆ, ਟਾਰਗੇਟ ਬਣਾਉਂਦੇ ਆ। ਬਹੁਤ ਸਾਰੀਆਂ ਜਿਹੜੀਆਂ ਜੰਗਾਂ ਦੇ ਵਿੱਚ ਡੈਮ ਵੀ ਉਖਾੜੇ ਗਏ ਨੇ। ਜਦੋਂ ਡੈਮ ਹੀ ਪੱਟਤਾ, ਜਦੋਂ ਡੈਮ ਤੇ ਕੋਈ ਅਟੈਕ ਹੋ ਗਿਆ ਤਾਂ ਤੁਸੀਂ ਦੇਖੋ ਕਿ ਸਾਰਾ ਪਾਣੀ ਸਭ ਕੁਝ ਤਹਿਸ ਨਹਿਸ ਕਰ ਦਊਗਾ। ਤਾਂ ਇਹ ਚੀਜ਼ਾਂ ਨੂੰ ਲੈ ਕੇ ਜਿਹੜਾ ਪਹਿਲੀ Security ਟਾਈਟ ਕਰ ਦਿੱਤੀ ਗਈ ਹੈ, ਵਾਰਨਿੰਗ ਵੀ ਦਿੱਤੀ ਗਈ ਹੈ ਔਰ ਨਾਲ ਹੀ ALERT ਜਾਰੀ ਕੀਤਾ ਗਿਆ ਕਿ ਭਾਈ ਜਿਹੜੇ ਜਿਹੜੇ ਸੰਬੰਧਿਤ ਅਧਿਕਾਰੀ ਨੇ ਇਸ ਡਿਪਾਰਟਮੈਂਟ ਦੇ, ਉਹ ਆਪੋ ਆਪਣੇ ਜਿਹੜਾ ਫੀਤੇ ਕੱਸ ਲੈਣ ਔਰ ਜਿਹੜਾ ਹੁਣ ਉਹ ਆਪਣੀ ਡਿਊਟੀ ਤੇ ਪਹੁੰਚਣ, ਤਾਂ ਕਿ ਜਿਹੜਾ ਪੂਰਾ ਅਲਰਟ ਰਿਹਾ ਜਾ ਸਕੇ, ਕਿਉਂਕਿ ਜਿਸ ਹਿਸਾਬ ਦੀ ਬਿਆਨਬਾਜ਼ੀ ਕੀਤੀ ਜਾ ਰਹੀ ਹੈ, ਵਾਹਗਾ ਬਾਡਾ ਵਾਹਗਾ ਬਾਰਡਰ ਜਿਹੜਾ ਬੰਦ ਕਰ ਦਿੱਤਾ ਗਿਆ, ਤਾਂ ਇਹਨਾਂ ਸਾਰੀਆਂ ਚੀਜ਼ਾਂ ਤੇ ਉੱਪਰ ਇਹ ਵੀ ਇੱਕ ਗੱਲ ਰੱਖੀ ਗਈ ਹੈ ਕਿ ਸਰਵਲਾਂਸ ਰੱਖੀ ਜਾਵੇ ਪੂਰੇ ਡੈਮਾਂ ਦੀ, ਧਿਆਨ ਰੱਖਿਆ ਜਾਵੇ ਡੈਮਾਂ ਦਾ, ਕਿਉਂਕਿ ਡੈਮਾਂ ਦੇ ਵਿੱਚ ਤੁਸੀਂ ਦੇਖੋ ਕਿੰਨਾ ਕਿਊਸਕ ਪਾਣੀ ਅਸੀਂ ਸਟੋਰ ਕਰਕੇ ਰੱਖਦੇ ਹਾਂ, ਕਿੰਨਾ ਕਿੰਨਾ ਕਿਊਸਕ ਪਾਣੀ ਡੈਮ ਜਿਹੜੇ ਨੇ ਉਹ ਰੋਕ ਲੈਂਦੇ ਆ। ਤਾਂ ਇਹਨਾਂ ਦੀ ਵੀ ਇੱਕ ਸਮਰੱਥਾ ਹੁੰਦੀ ਹੈ ਔਰ ਇਹਨਾਂ ਤੇ ਕਦੇ ਵੀ ਕੁਝ ਹੋ ਗਿਆ ਤਾਂ ਤੁਸੀਂ ਆਪ ਦੇਖੋ ਕਿ ਕੁਝ ਕੱਖ ਨਹੀਂ ਬਚੇਗਾ ਕਿਸੇ ਥਾਂ ਦਾ। ਤਾਂ ਇਹਨਾਂ ਚੀਜ਼ਾਂ ਨੂੰ ਲੈ ਕੇ ਹੁਣ ਸਿਕਿਉਰਿਟੀ ਟਾਈਟ ਕੀਤੀ ਗਈ ਹੈ।